ਜਿੰਨਾ ਤੋਂ ਇਹਨਾਂ ਨੇ ਪੈਸੇ ਲੈਣੇ ਆ ਠੇਕੇਦਾਰਾਂ ਤੋਂ, ਯੂਨੀਅਨ ਦੇ ਪ੍ਰਧਾਨਾਂ ਤੋਂ। ਬੜਾ ਯੂਨੀਅਨ ਦਾ ਪ੍ਰਧਾਨ ਲੱਗਦਾ ਕਾਹਦੀ ਖਾਤਰ ਆ? ਪਹਿਲੀ ਗੱਲ ਤਾਂ ਇਹ ਹੈ, ਯੂਨੀਅਨ ਹੈ ਹੀ ਕੈਂਸਲ ਹੈ,
ਪੰਜਾਬ 'ਚ ਹੈ ਨਹੀਂ ਕੈਂਸਲ।
ਰੱਦ ਕੀਤੀਆਂ ਹੋਈਆਂ ਨੇ ਸਰਕਾਰਾਂ ਦੀਆਂ, ਫੇਰ ਵੀ ਧੱਕੇਸ਼ਾਹੀ ਆ। ਇਹ ਗੁੰਡਾਗਰਦੀ ਤੇ ਹੋਰ ਕੀ ਹੈ ਇਹ? ਉਹ ਕਾਰਨ ਕੀ ਉਧਰ ਬਜਿੰਦਰ ਕੌਰ ਨੂੰ ਚੜਾਵਾ ਚੜ ਜਾਂਦਾ, ਗੱਲ ਤਾਂ ਪੈਸੇ ਦੀ ਹੈ। ਚਾਰ ਚੁਫੇਰੇ ਜਿੰਨੀਆਂ ਯੂਨੀਅਨਾਂ ਦੇ ਉੱਤੇ ਬੰਦੇ ਨੇ ਬਿਠਾਏ ਹੋਏ ਨੇ, ਇਸੇ ਕੰਮ ਕਰਕੇ ਤਾਂ ਬਿਠਾਏ ਹੋਏ ਆ, ਟੈਂਡਰਾਂ ਟੂੰਡਰਾਂ ਦਾ ਕਰਕੇ ਵੀ ਆਹ ਟੈਂਡਰ ਦਵਾ ਦਾਂਗੇ, ਆਹ ਟੈਂਡਰ ਦਵਾ ਦਾਂਗੇ। ਇਹ ਚੋਂ ਅਸੀਂ ਅੱਜ ਸਰਕਾਰ ਨੂੰ ਇਹ ਚੇਤਾਵਨੀ ਰੱਖ ਲਓ ਵੀ ਅਸੀਂ ਪੂਰੇ ਪੰਜਾਬ ਦੇ, ਮੈਂ ਪੱਲੇਦਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਅਸਲ ਦੇ ਵਿੱਚ ਉਹ ਗੱਲ ਹੁੰਦੀ ਮਾੜੇ ਦਾ ਹਮੇਤੀ ਹਰ ਜਾਂਦਾ। ਮੈਂ ਪਹਿਲੇ ਸਾਲ ਇਹ ਮੁੱਦਾ ਚੱਕਿਆ, ਰੌਲਾ ਪਾਇਆ, ਇੱਥੇ ਆ ਕੇ ਰੇਟ ਵੀ ਵਧਾ ਕੇ ਮੈਂ ਗਿਆ ਇੱਥੇ ਡੀਸੀ ਬਠਿੰਡੇ ਕੋਲੇ ਆ ਕੇ, ਪਰ ਵਿੱਚੋਂ ਬੰਦਿਆਂ ਨੂੰ ਇਹਨਾਂ ਨੂੰ ਪੱਟ ਲੈਂਦੇ ਆ ਉਹ। ਵਿੱਚੋਂ ਬੰਦੇ ਪੱਟ ਕੇ ਅੱਧੇ ਬੰਦਿਆਂ ਨੂੰ ਉਹ ਪਾਸੇ ਕਰਕੇ ਅੱਧੇ ਨੂੰ ਪਾਸੇ ਕਰ ਦਿੰਦੇ ਆ, ਉਹ ਨਾਲ ਲਾ ਕੇ ਕੰਮ ਸ਼ੁਰੂ ਕਰਾ ਦਿੰਦੇ ਆ, ਉਹ ਮੁੜ ਕੇ ਬਸ ਗੱਲ ਉੱਥੇ ਰਹਿ ਜਾਂਦੀ ਹੈ। ਇਸੇ ਕਰਕੇ ਮੈਂ ਇਹਨਾਂ ਨੂੰ ਵੀ ਕਹਿਣਾ ਤੇ ਮੈਂ ਪੂਰੇ ਐਡੀਆਂ ਇਹਨਾਂ ਤਕੜੀਆਂ ਯੂਨੀਅਨਾਂ ਨੇ, ਪਰ ਗੱਲ ਨਾ ਜੇ ਏਕਾ ਹੈ ਨਹੀਂ। ਇਕੱਠੇ ਹੋ ਜਾਓ, ਇਕੱਠੇ ਹੋ ਕੇ ਤੁਸੀਂ ਕੁਛ ਲੈ ਸਕਦੇ ਹੋ। ਇਹ ਤੁਹਾਡੀ ਕੈ ਸਾਲਾਂ ਤੋਂ, ਕੈ ਦਹਾਕਿਆਂ ਤੋਂ ਲਗਾਤਾਰ ਤੁਹਾਡੀ ਲੁੱਟ ਹੁੰਦੀ, ਤੁਹਾਡਾ ਖੂਨ ਚੂਸਿਆ ਜਾ ਰਿਹਾ ਸਾ, ਗਰੀਬ ਦਾ ਖੂਨ ਹੀ ਆ।
ਸਰ, ਗੋਲੀ ਵੀ ਚਲਾਤੀ ਜੀ ਗਰੀਬਾਂ ਦੇ ਉੱਤੇ ਜੀ।
ਕਿੱਥੇ?
ਕਿਵੇਂ ਦਾ?
ਭਿੱਖੀ ਪਿੰਡ ਐਸੇ ਮਸਲੇ 'ਚ ਪੱਲੇਦਾਰਾਂ ਦੇ ਉੱਤੇ ਕਿਹਨੇ?
ਹਾਂ, ਕੱਲ੍ਹ ਚਲਾਤੀ ਜੀ। ਹਾਂ, ਫਿਰ ਉਹਦੇ ਵਿੱਚ ਜੀ। ਮੰਨ ਕੇ ਚੱਲੋ ਠੇਕੇਦਾਰ ਨੇ।
ਠੇਕੇਦਾਰ ਨੇ। ਕੱਲ ਭਿੱਖੀ ਪਿੰਡ ਦੱਸ ਰਹੇ ਆ ਵੀ ਪੱਲੇਦਾਰਾਂ ਦੇ ਗੋਲੀ ਵੀ ਚਲਾਤੀ। ਉਹ ਰੌਲਾ ਤਾਂ ਉਹੀ ਹੈ ਨਾ, ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਤੁਸੀਂ ਡਾਂਗ ਨਹੀਂ ਖਿੱਚਦੇ, ਉਦੋਂ ਫਿਰ ਤੁਸੀਂ ਚਾਚੇ ਮਗਰ ਜਾਂ ਤਾਏ ਮਗਰ ਤੇ ਜਾਂ ਤੁਹਾਡੀਆਂ ਆ ਕੇ ਮਿੰਨਤਾਂ ਕਰ ਲਈਆਂ ਤੇ ਜਾਂ ਚਾਰ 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 ਛਿੱਲੜ ਦੇ ਤੇ ਤਾਂ ਫਿਰ ਆਪਾਂ ਉਦੋਂ ਕਹਿੰਦੇ ਠੀਕ ਹੈ ਜੀ, ਆਪਾਂ ਇੱਧਰ ਪਾ ਦਿਓ। ਜੇ ਉਦੋਂ ਕਦੇ ਤੁਹਾਡਾ ਏਕਾ ਹੋਵੇ ਨਾ ਵੀ ਸਾਲੇ ਬਣਾ ਲਾਂਗੇ, ਸਾਡੇ ਇੱਧਰ ਬਣੇ ਆ ਤਾਂ।
ਪ੍ਰਧਾਨ ਜੀ, ਤੁਹਾਨੂੰ ਇੱਕ ਹੋਰ ਦਿੰਦੇ ਹਾਂ ਇਹ ਮੁੱਦਾ। ਜਦੋਂ ਕਾਂਗਰਸ ਸਰਕਾਰ ਸੀਗੀ, ਜਿਹੜੀ ਕਾਟਰੇਜ ਅੱਗੇ ਟਰੱਕਾਂ ਦੀ, ਉਹ ਇੱਕ ਸੌ ਵੀਹ ਬੱਬ ਤੇ ਸੀ, ਉੱਨੀ ਤੇ ਚਲੀ ਗਿਆ।
ਹਾਂ,
ਜਿਹੜੇ ਸਾਡੀ ਕਾਟਰੇਜ ਸੀਗੀ, ਸਾਡੀ ਲੇਬਰ ਸੀਗੀ, ਉਹ ਸਾਡਾ ਹੈਗਾ ਦੇਖੋ ਵੀ ਚੌਦਾਂ ਬੱਬ ਤੇ ਸੀਗਾ, ਨਾ ਕਾਟਰੇਜ ਦਾ ਇੱਕ ਸੌ ਚੌਦਾਂ ਤੇ ਸਾਡਾ ਚੁਹੱਤਰ ਤੇ।
ਹੂੰ ਹੂੰ ਹੂੰ
ਇਹਨਾਂ ਨੇ ਕੀ ਕਰਿਆ ਕਿ ਉਸ ਤੋਂ ਬਾਅਦ ਇਹ ਜਦੋਂ ਇਹਨਾਂ ਦੀ ਆਮ ਆਦਮੀ ਸਰਕਾਰ ਆ ਗਈ, ਉਸ ਤੋਂ ਬਾਅਦ ਇਹਨਾਂ ਨੇ ਪਝੱਤਰ ਚੋਂ ਵੀਹ ਡਾਟਾ ਜੀ, ਜਿਵੇਂ ਉਹ ਗੁਰਤੇਜ ਨੇ ਦੱਸਿਆ ਵੀ ਪੱਚੀ ਬੱਬ ਡਾਟਾ ਇਹਨਾਂ ਨੇ, ਪੰਜਾਹ ਰਹਿ ਗਿਆ ਜੀ।
ਹੂੰ ਹੂੰ ਹੂੰ
ਸੁਣੀ ਚਲੋ ਜੀ। ਉਸ ਤੋਂ ਬਾਅਦ ਹੁਣ ਜਦੋਂ ਦੁਬਾਰੇ ਇਹਨਾਂ ਨੇ ਆਪਦਾ ਡਾਕੂਮੈਂਟ ਕੱਢੇ, ਪੰਜਾਹ ਚ ਉਹਨਾਂ ਨੇ ਵੀਹ ਫੇੜਾਤਾ।
ਹੂੰ
ਸਾਡਾ ਧਰਨਾ ਲੱਗਿਆ ਸੀਗਾ ਪਹਿਲੇ ਮਹੀਨੇ ਦੀ ਸੱਤ ਤਰੀਕ ਤੋਂ। ਉਸ ਤੋਂ ਬਾਅਦ ਨਾ ਜਦੋਂ ਅਸੀਂ ਕਣਕ ਦਾ ਜੱਸੇ ਬੰਦਿਆਂ ਨੂੰ ਲੈ ਕੇ ਕੰਮ ਬੰਦ ਕਰਨ ਤੇ ਆਏ ਸੀ, ਇੱਕ ਆਹ ਲੈਟਰ ਹੈਗਾ ਮੁੱਖ ਸਕੱਤਰ ਦਾ ਵੀ ਤੁਸੀਂ ਇਹ ਜਿਹੜਾ ਤੁਹਾਡਾ ਮੰਗ, ਇਹ ਜਿਹੜੀ ਤੁਹਾਡੀ ਮੰਗ ਆ ਗਈ, ਪਹਿਲੇ ਮਹੀਨੇ ਤੋਂ ਪੰਜ ਤਰੀਕ ਤੋਂ ਲਾਗੂ ਕੀਤੀ ਜਾਊਗੀ, ਠੇਕੇਦਾਰੀ ਸਿਸਟਮ ਖਤਮ ਕੀਤਾ ਜਾਊਗਾ।
ਹੂੰ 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 ਚੌਵੀ ਤੋਂ। ਹਾਂ, ਹੂੰ
ਉਹਦੇ 'ਚ ਸਰ ਸਾਡੇ ਨਾਲ ਕੋਈ ਬੇਇਨਸਾਫੀ ਹੋਈ ਹੈ। ਉਸ ਤੋਂ ਬਾਅਦ ਕੀ ਹੋਇਆ ਇਹਨਾਂ ਨੇ?
ਇੱਕ ਮਿੰਟ, ਇਹ ਜਿਹੜਾ ਤੁਹਾਨੂੰ ਦਿੱਤਾ ਇਹ punjab sarkar ਵੱਲੋਂ ਹੈ, ਇਹ ਵਿਚਾਰ ਵਟਾਂਦਰਾ ਕੀਤਾ ਗਿਆ ਵੀ ਭਾਰਤ ਸਰਕਾਰ ਵੱਲੋਂ ਉੱਤਮ ਜੋ ਫੈਸਲਾ ਲਿਆ ਗਿਆ ਉਹ ਇੱਕ ਪੰਜ ਚੌਵੀ ਨੂੰ ਲਾਗੂ ਹੋਊਗਾ। ਇਹ ਫੈਸਲਾ ਕੇਵਲ ਯੂਨੀਅਨਾਂ ਵੱਲੋਂ ਦਿੱਤੇ ਗਏ ਸੈਂਟਰਾਂ ਤੇ ਹੀ ਲਾਗੂ ਕੀਤਾ ਜਾਵੇਗਾ।
ਠੀਕ, ਇਹ ਤੁਹਾਨੂੰ ਜਿਹੜਾ punjab sarkar ਨੇ ਲਿਖਤੀ ਉਨੱਤੀ ਚਾਰ ਚੌਵੀ ਨੂੰ ਦਿੱਤਾ। ਅਸਲ ਤਾਂ ਉਹ ਨਹੀਂ ਹੁੰਦਾ ਤਾਂ
ਉਹ ਚ ਉਹ ਚ ਹੋਰ ਦੱਸਦੇ ਜੀ ਕੀ ਹੋ ਰਿਹਾ। ਸਾਨੂੰ ਵਿਸ਼ਵਾਸ ਦਿਵਾਤਾ ਪੰਜਾਬ ਦੇ ਜ਼ਿੰਮੇਵਾਰਾਂ ਨੂੰ ਵੀ ਤੁਹਾਨੂੰ ਅਸੀਂ ਪੰਜਾਹ ਬੱਬ ਨਾਲ ਰੇਟ ਬਣਾ ਕੇ ਦੇਵਾਂਗੇ। ਹਾਲਾਂਕਿ ਸਾਡੇ ਧਰਨਾ ਉੱਥੇ ਲੱਗਾ ਸੀਗਾ, ਗੁਰਤੇਜ ਵੀ ਸਾਰੇ ਸਾਡੇ ਜਥੇਬੰਦੀਆਂ ਉੱਥੇ ਬੈਠੇ ਸੀ, ਧਰਨਾ ਲੱਗੇ ਸੀ ਸਾਡੇ ਉੱਥੇ, ਪੁੱਲੀਆਂ ਤੁਸੀਂ ਦੇਖੀਆਂ ਹੋਣਗੀਆਂ ਮੀਡੀਆ 'ਚ ਵੀ। ਐਂਡ ਤੇ ਆ ਕੇ ਸਾਨੂੰ ਕਹਿੰਦੇ ਵੀ ਇਲੈਕਸ਼ਨ ਚੱਲਦਾਗਾ, ਵੀ ਕੋਰਟ ਲੱਗਿਆ ਹੋਇਆ, ਵੀ ਤੁਸੀਂ ਤੁਹਾਡਾ ਅਸੀਂ ਕੰਮ ਕਰਾਂਗੇ। ਕਹਿੰਦਾ ਭਾ ਵੀ ਵੋਟਾਂ ਨਿਕਾਲ ਗਏ। ਉਹ ਤੋਂ ਬਾਅਦ ਕੀ ਕਰਿਆ ਜੀ ਇਹਨਾਂ ਨੇ? ਠੇਕੇਦਾਰ ਇਕੱਠੇ ਕਰੇ ਕਟਾਰੂ ਚੱਕ ਨੇ, ਉਹਨਾਂ ਤੋਂ ਜਿਵੇਂ ਸਾਨੂੰ ਕਹਿੰਦਾ ਵੀ ਤੁਹਾਨੂੰ ਆਹ ਰੇਟ ਦੇਵਾਂਗੇ, ਸਾਨੂੰ ਵਿਸ਼ਵਾਸ 'ਚ ਰੱਖਿਆ ਸਾਡੇ ਜ਼ਿੰਮੇਵਾਰਾਂ ਨੂੰ। ਉਦੋਂ ਬਾਅਦ ਠੇਕੇਦਾਰਾਂ ਨੂੰ ਬੁਲਾ ਕੇ ਇਹ ਜੇ ਅਸੀਂ ਕਹਾਂਗੇ ਜੀ ਮੋਟੇ ਸੌਦੇ ਹੋਏ ਆ, ਮੋਟੇ ਸੌਦੇ ਹੋਏ ਆ, ਠੇਕੇਦਾਰਾਂ ਨਾਲ ਰਲ ਕੇ ਅਫਸਰਾਂ ਨੇ ਲੈ ਗਏ ਤੇ ਕਟਾਰੂ ਚੱਕ ਨੇ ਲੈ ਗਿਆ। ਸਾਨੂੰ ਉਦੋਂ ਬਾਅਦ ਕੀ ਕਰਿਆ ਜੀ? ਸਾਨੂੰ ਇਹਨਾਂ ਨੇ ਇੱਕ ਪਾਲਿਸੀ ਕੱਢਤੀ ਜਿਹੜਾ ਪੱਚੀ ਪਰਸੈਂਟ ਨਾਲ ਵਾਧਾ ਕਰਕੇ ਆ ਵੀ ਤੁਹਾਨੂੰ ਬੇਸ ਰੇਟ ਨਾਲ ਕੰਮ ਦੇਵਾਂਗੇ, ਜੇ ਠੇਕੇਦਾਰਾਂ ਨੂੰ ਦੇਣਾ ਤੇ ਤਿੱਬੇ ਨਾਲ ਦੇਣਾਗੇ। ਇੱਥੇ ਦੇਖ ਲਓ ਜੀ ਲੱਖਾ ਜੀ, ਮਜ਼ਦੂਰਾਂ ਨਾਲ ਬੇਇਨਸਾਫੀ ਨਹੀਂ ਜੀ ਇਹ?
ਧੱਕਾ ਮੈਂ ਤਾਂ ਮੰਨਦਾ।
ਠੇਕੇਦਾਰਾਂ ਨੂੰ ਬੱਬ ਨਾਲ, ਸਾਨੂੰ ਉਹ ਬੇਸ ਰੇਟ ਨਾਲ। ਇੱਥੇ ਸਾਡੇ ਨਾਲ ਠੇਕੇਦਾਰਾਂ ਨਾਲ ਰਲ ਕੇ ਅਫਸਰਾਂ ਨਾਲ ਬਹੁਤ ਵੱਡੀ ਇਨਸਾਫੀ ਹੋਈ ਆ ਜੀ। ਹੁਣ ਦੇਖ ਲਓ ਜੀ, ਅਸੀਂ ਕਹਿੰਦੇ ਸਾਨੂੰ ਜਿਹੜੀ ਇਹ ਤੀਹ ਬੱਬ ਕਰਿਆ, ਜੇ ਤੁਹਾਨੂੰ ਦੇਣਾ ਸੀ ਤਾਂ ਪੰਜਾਹ ਨਹੀਂ ਦੇ ਜਾਂਦੇ। ਅਸੀਂ ਆਪਦਾ ਅਸੀਂ ਠੇਕੇਦਾਰ ਨੂੰ ਕਹੀਏ ਵੀ ਭਾਈ ਪੰਜਾਹ ਬੱਬ ਦੇ ਟੈਂਡਰ ਪਾਈ, ਸਾਨੂੰ ਵੀ ਰੇਟ ਵਧੀਆ ਬਣ ਜੂ, ਨਾਲ ਤੈਨੂੰ ਵੀ ਦੋ ਪੈਸੇ ਬਣ ਜਾਣਗੇ। ਇਹਨਾਂ ਨੇ ਸਾਨੂੰ ਮਾਂਜ ਕੇ ਰੱਖਿਆ ਜੀ। punjab sarkar ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਸੀਗਾ, ਇੱਕ ਪੇਪਰ 'ਚ ਖਬਰ ਲੱਗੀ, ਤੁਹਾਨੂੰ ਉਹ ਵੀ ਦੇ ਦਿੰਦੇ ਆ ਜੀ। ਚੀਮੇ ਵੱਲੋਂ ਵੀ ਲੱਗੀ ਹੋਈ ਹੈਗੀ ਤੇ ਇਹ ਭਗਵੰਤ ਵੱਲੋਂ ਵੀ ਲੱਗੀ ਆ। ਕਹਿਣ ਦਾ ਭਾਵ ਪਹਿਲਾਂ ਇਹ ਦੋ ਪਲਾਨ ਐਮਪੀ ਰਹਿ ਗਿਆ, ਇਹਨੇ ਮਜ਼ਦੂਰਾਂ ਦੀ ਆਵਾਜ਼ ਹੀ ਨਹੀਂ ਉਠਾਈ ਇੱਥੇ ਦਿੱਲੀ ਵੀ ਜਾ ਕੇ, ਨਾ ਕਿ ਉਹ ਹੁਣ ਆਵਾਜ਼ ਉਠਾ ਰਿਹਾਗਾ। ਸਾਡੇ ਨਾਲ ਇਹਨੇ ਬਹੁਤ ਧੱਕਾ ਕਰਿਆਗਾ। ਅਸੀਂ ਇਸ ਗੱਲ ਦੀ ਹਰੇਕ ਗੱਲ 'ਚ ਨਿੰਦਾ ਕਰਦੇ ਹਾਂ ਇਹਨਾਂ ਨੂੰ ਵੀ ਜਿਹੜੇ ਆਹ ਸਾਡੇ ਟੈਂਡਰ ਪਵਾਏ ਗਏ ਆ। ਹਾਂ, ਸਾਡੇ ਸਰਜੀਵ ਹੈ ਕਿ ਬਠਿੰਡੇ ਟੈਂਡਰ ਪਾ ਲਿਆ ਨੇ, ਬਰਨਾਲੇ ਪਾ ਲਿਆ, ਬਿਨਾਂ ਕੁਛ ਹੀ ਪਾ ਲਿਆ ਜੀ।
ਉਹੀ ਜਿੱਤ ਵਾਲਾ।
ਹਾਂ ਜੀ, ਚਲੋ ਕੋਈ ਵੀ ਆ ਟੈਂਡਰ ਉਹਨਾਂ ਦੇ ਆਪ ਆਪ ਉਹ ਭ੍ਰਿਸ਼ਟਾਚਾਰ ਚ ਨੇ।
ਹਾਂ,
ਉਹਨਾਂ ਨੇ ਟੈਂਡਰ ਆਪਦੇ ਭਾਣਜੇ ਦੇ ਨਾਂ ਤੇ ਪਾਇਆਗਾ। ਸਾਡੇ ਬਾਈ ਤੇ ਹੈਗਾ, ਬਰਨਾਲੇ ਉਨੱਤੀ ਤੇ ਉੱਨੀ ਤੇ ਹੈਗਾ, ਇਹ ਬਠਿੰਡੇ ਤੇ ਕਿੰਨੇ ਦਾ ਬਈ ਹੈ ਜੀ?
ਪੱਚੀ ਤੇ।
ਇੱਥੇ ਪੱਚੀ ਤੇ ਹੈਗਾ। ਅਸੀਂ ਹੁਣ ਇਹ ਵੀ ਇਹ ਕਰਦੇ ਵੀ ਪਹਿਲੀ ਗੱਲ ਤਾਂ ਡੀਸੀ ਨੂੰ ਕਹਿੰਦੇ ਆ ਵੀ ਇਹ ਜਿਹੜੇ ਉਹਦੇ ਮੁੰਡੇ ਦੇ ਨਾਂ ਤੇ ਟੈਂਡਰ ਹੈਗਾ, ਉਹ ਬਾਈਕਾਟ ਹੋਣੇ ਚਾਹੀਦੇ ਆ। ਰਹੀ ਗੱਲ, ਮੈਂ ਰਾਮਪੁਰੇ ਦੀ ਗੱਲ ਕਰ ਦਾਂਗਾ, ਇੱਕ ਕਰੋੜ ਦਸ ਲੱਖ ਰੁਪਈਆ ਉਹਨੇ ਘੱਟ ਜਮ੍ਹਾਂ ਕਰਵਾਇਆ ਰਜੀਵ ਨੇ। ਦੋ ਸਾਲ ਚੱਲ ਗਿਆ ਜੀ ਉਹ, ਦੋ ਸਾਲ ਚੱਲ ਗਿਆ। ਉਦੋਂ ਪਹਿਲਾਂ
ਅੱਛਾ, ਇੱਕ ਕਰੋੜ ਦਸ ਲੱਖ ਰੁਪਈਆ ਸਰਕਾਰ ਕੋਲ ਜਮ੍ਹਾਂ ਨਹੀਂ ਕਰਾਇਆ।
ਹਾਂ ਨਹੀਂ, ਉਹ ਸਾਡੇ ਖਾਤੇ ਚ ਆਉਣਾ ਸੀ ਉਹ ਉਹ ਸਾਡਾ ਫੰਡ ਸੀ ਜੀ।
ਫੰਡ, ਤੁਹਾਡਾ ਫੰਡ, ਤੁਹਾਡਾ ਫੰਡ। ਹਾਂ,
ਰਹੀ ਗੱਲ ਹੋਰ ਆ ਜੀ, ਇੱਥੇ ਇੱਕ ਮਧੂਰ ਸਿੰਘ ਸੀ, ਦੋ ਹਜ਼ਾਰ ਅਠਾਰਾਂ ਤੋਂ ਚੱਲਿਆ ਸੀਗਾ ਉਹ, ਅੱਠ ਮੈਂ ਵੀਹ ਦੀ ਅੱਠ ਅੱਠ ਦੇ ਇੱਕ ਚੌਥੇ ਮਹੀਨੇ ਜਾ ਕੇ ਉਹਦੀ ਸਪੈਲ ਬੰਦ ਕਰੀ। ਉਹਦਾ ਉਹਨੇ ਕਿੰਨਾ ਘੱਟ ਕਰਾਇਆ? ਇੱਕ ਕਰੋੜ ਸਤਵੰਜਾ ਲੱਖ ਰੁਪਈਆ।
ਦੇਖੋ ਲੱਖਾ ਜੀ, ਸੁਣੋ।
ਤੁਹਾਡਾ ਇੱਕ ਕਰੋੜ ਸਤਵੰਜਾ ਲੱਖ ਗੰਧੂਰ ਖਾ ਗਿਆ।
ਅਸਾਂ ਹੋਰ ਇੱਕ ਗੱਲ ਹੋਰ ਆ ਜੀ ਪ੍ਰਧਾਨ ਜੀ, ਤੁਹਾਨੂੰ ਗੱਲ ਹੋਰ ਦੱਸ ਰਿਆਂਗੇ। ਕਰੋਨਾ ਦੇ ਵਿੱਚ ਸਾਡੇ ਕੋਈ ਮਜ਼ਦੂਰ ਨੂੰ ਕਰੋਨਾ ਨਹੀਂ ਸੀ ਹੋਈ। ਇੱਥੇ ਅਫਸਰਾਂ ਨੂੰ ਕਹਿਤਾ ਵੀ ਅਹ, ਰਾਮਪੁਰ ਵਾਲੇ ਪੱਲੇਦਾਰਾਂ ਨੂੰ ਕਰੋਨਾ ਹੋਈ ਆ, ਇਹਨਾਂ ਨੂੰ ਦਫ਼ਤਰ 'ਚ ਨਾ ਵੜਦੇ। ਜਿਹੜੇ ਸਾਡੇ ਬੰਦੇ ਚਿੱਠੀ ਪੱਤਰ ਦੇਣ ਆਉਂਦੇ ਸੀ, ਅਫਸਰ ਸਾਥੋਂ ਦੋ ਕਦਮਾਂ ਦੂਰ ਰਹਿੰਦੇ ਸੀ ਜੀ।
ਉਹਨਾਂ ਦਾ ਮੁਸ਼ਕ ਮਾਰਦਾ ਗਰੀਬਾਂ ਚੋਂ, ਵੋਟਾਂ ਵੇਲੇ ਮੋਹ ਆਉਂਦਾ।
ਨਹੀਂ, ਉਦੋਂ ਕਰੋਨਾ ਵਾਲੇ ਵੀ ਲੋਡ ਸੱਤ ਕਰੋਨਾ ਦੇ ਸਪੈਸ਼ਲਾਂ ਜੀ,
ਹਾਂ,
ਐਸਾ ਹੋਰ ਆ ਗੱਲ, ਸਾਨੂੰ ਡੰਡੇ ਮਾਰ ਕੇ ਘਰੋਂ ਕੱਢਦੇ ਸੀ ਕੰਮ ਕਰਵਾ ਕੇ, ਜਿਹੜੇ ਦੂਜੇ ਲੋਕ ਨੇ ਡੰਡੇ ਮਾਰ ਕੇ ਪੁਲਿਸ ਘਰੇ ਵਾੜਦੀ ਸੀਗੀ।
ਕੋਨੇ ਕੋਨੇ ਤੇ ਜੀ।
ਸਾਡੇ ਨਾਲ ਏਡੀ ਬੇਇਨਸਾਫੀ ਹੋਈ ਹੈਗੀ। ਮੈਂ ਰਾਮਪੁਰਾ ਫੂਲ ਤੋਂ ਗੁਰਮੇਲ ਸਿੰਘ, ਸਾਬਕਾ ਪ੍ਰਧਾਨ ਰਾਮਪੁਰਾ ਫੂਲ, ਪਿੰਡ ਪੱਖੋ ਕੈਂਚੀਆਂ। ਮੈਂ ਇਹ ਚੀਜ਼ ਦੀ, ਇਹ punjab sarkar ਦੀ ਜਿਹੜਾ ਸਾਡੇ ਨਾਲ ਨੇ ਹੁਣ ਕੁਤਾਹੀ ਕਰੀ ਆ, ਹਲੇ ਵੀ ਸਾਨੂੰ ਲਾਰਾ ਲੱਪਾ ਲਾ ਰਹੇ ਵੀ ਤੁਹਾਡਾ ਕੰਮ ਕਰਾਂਗੇ। ਸਾਡੇ ਪ੍ਰਧਾਨ।
ਨਹੀਂ, ਮੈਨੂੰ ਇੱਕ ਗੱਲ ਦੱਸਿਓ, ਜਿਹੜਾ ਤੁਸੀਂ ਦੱਸਿਆ ਵੀ ਇੱਕ ਕਰੋੜ ਸਤਵੰਜਾ ਲੱਖ ਰੁਪਈਆ ਤਾਂ ਤੁਹਾਡਾ ਗਮਦੂਰ ਖਾ ਗਿਆ, ਇੱਕ ਕਰੋੜ ਦਸ ਲੱਖ ਰੁਪਈਆ ਤੁਹਾਡਾ ਰਜੀਵ ਨੇ ਜਮਾ ਨਹੀਂ ਕਰਾਇਆ, ਉਹ ਖਾ ਹੀ ਗਏ ਇੱਕ ਮਤਲਬ ਨੂੰ।
ਹਾਂਜੀ ਹਾਂਜੀ
ਖਾਈ ਗਏ
ਆਈ ਖਾਈ।
ਹੈਂ,
ਸਾਡੇ ਖਾਤੇ 'ਚ ਕਰਾਈ ਨਹੀਂ।
ਅੱਛਾ, ਉਹ
ਉਹ ਤੁਹਾਡੇ ਖਾਤੇ ਜਮਾ ਕਰਾਉਣੇ ਹੁੰਦੇ ਆ।
ਹਾਂਜੀ ਹਾਂਜੀ
ਉਹ ਸਾਡਾ ਪੱਚੀ ਕਾਢਣਾ ਬਣਦਾ ਜੀ। ਚਲੋ ਅਸੀਂ ਰਾਮਪੁਰਾ ਫੂਲ ਦੇ ਅਸੀਂ ਕਹਿੰਦੇ ਵੀ ਸਾਨੂੰ ਸਾਡਾ ਤੁਸੀਂ ਸੱਤਰ ਪੈਸੇ ਨਾ ਕਟਾ ਦਿਓ, ਅਸੀਂ ਪਰ ਗੱਟੇ ਮਗਰ ਸੱਤਰ ਪੈਸੇ ਉਹਨੂੰ ਰੇਟ ਛੱਡ ਦਿੰਦੇ ਆ ਜੀ।
ਕੋਈ ਸੁਣਵਾਈ ਨਹੀਂ ਯਾਰ, ਕੋਈ ਸੁਣਵਾਈ ਨਹੀਂ।
ਕੋਈ ਐਸਾ ਹੁਣ ਤੁਸੀਂ ਹੁਣ ਦੇਖ ਲਓ ਜੀ, ਸਾਡੇ ਇੱਕ ਮੇਰੇ ਇੱਕ ਵਰਕਰ ਪੰਜ ਤਰੀਕ ਨੂੰ ਅਸੀਂ ਰੈਲੀ ਕਰੀ ਸੀ ਸੰਗਰੂਰ, ਚਲੋ ਉਹਦੇ ਲਾਠੀ ਚਾਰਜ ਹੋ ਗਿਆ, ਉਹਦੀ ਪੰਦਰਾਂ ਨੂੰ ਮੌਤ ਹੋ ਗਈ।
ਗੱਲ ਤਾਂ
ਕਹਿਣ ਦਾ ਭਾਵ ਜੀ ਪੰਦਰਾਂ ਨੂੰ ਮੌਤ ਹੋ ਗਈ। ਅਸੀਂ ਜਦੋਂ ਉਹਦੇ ਡਾਕੂਮੈਂਟ ਦਿੱਤੇ ਪਰਸਨ ਦੇ, ਇਹ ਕਹਿੰਦਾ ਸਾਡਾ ਚਾਰ ਪਰਸੈਂਟ ਉਹ ਚ ਕੱਟ ਰਿਹਾ ਜੀ is medical ਖਰਚਾ। ਉਹ ਠੇਕੇਦਾਰ ਨੇ ਉਹਦੀ ਪੇਮੈਂਟ ਨਹੀਂ ਜਮ੍ਹਾਂ ਕਰਵਾਈ। ਕਾਰਨ ਕੀ ਸੀ? ਹੁਣ ਉਹਦੇ ਘਰ ਵਾਲੇ ਦੀ ਪੈਨਸ਼ਨ ਲੱਗੀ ਹਜ਼ਾਰ ਰੁਪਈਆ, ਜੇ ਪੂਰੇ ਪੈਸੇ ਜਮ੍ਹਾਂ ਹੋਏ ਉਹਦੀ ਪੱਚੀ ਸੌ ਲੱਗਣੀ ਸੀਗੀ, ਉਹਨੂੰ is ਦੇ ਵਿੱਚੋਂ ਕਲੇਮ ਮਿਲ ਜਾਣਾ ਸੀ ਜੀ।
ਅਸਲ ਦੇ ਵਿੱਚ ਪਤਾ ਕੀ ਆ, ਅਸਲ ਤਾਂ ਮੰਗ ਇਹ ਹੋਣੀ ਚਾਹੀਦੀ ਆ ਵੀ ਜਿਹੜਾ ਅਸੀਂ ਮਾਲ ਢੋਣੇ ਆ, ਗੱਟੇ ਹੀ ਚੱਕਦੇ ਆ, ਉਹਦਾ ਟੈਂਡਰ ਵੀ ਅਸੀਂ ਭਰਾਂਗੇ।
ਨਾ ਨਹੀਂ, ਟੈਂਡਰ ਨਹੀਂ, ਅਸੀਂ ਤਾਂ ਐਂ ਕਹਿੰਦੇ ਜੀ, ਐਂ ਨੀ, ਪ੍ਰਧਾਨ ਜੀ, ਅਸੀਂ ਕਹਿੰਦੇ ਵੀ ਸਾਨੂੰ ਵਿਚੋਲਾ ਕੱਢ ਕੇ ਸਾਨੂੰ ਡਾਇਰੈਕਟ ਪੇਮੈਂਟ ਹੋਵੇ, ਠੇਕੇਦਾਰ ਤਾਂ ਹੋਣੇ ਨਹੀਂ ਚਾਹੀਦਾ ਜੀ ਵਿੱਚ, ਸਾਨੂੰ ਡਾਇਰੈਕਟ ਹੀ ਹੋਵੇ ਜੀ।
ਹੈਂ, ਹਾਂ, ਉਹ ਉਹੀ ਗੱਲ ਮੈਂ ਕਰਦਾ, ਉਹੀ ਮੈਂ ਗੱਲ ਕਰਦਾ। ਠੇਕੇਦਾਰ ਨਹੀਂ ਹੋਣਾ ਚਾਹੀਦਾ, ਉਹ ਸਿੱਧਾ ਤੁਸੀਂ ਕੰਮ ਕਰਦੇ ਤੁਹਾਡੇ ਕੋਲੇ ਹੋਵੇ।
ਹਾਂਜੀ।
ਠੇਕੇਦਾਰ ਦੋ ਰੁਪਏ ਗੱਟੇ ਮਾਰ ਖਾਈ ਜਾਂਦਾ, ਕਿ ਕਰੋੜਾਂ ਰੁਪਇਆ ਖਾਇਆ ਨਾ, ਕਰੋੜਾਂ ਰੁਪਏ ਠੇਕੇਦਾਰ ਇੱਕ ਇੱਕ ਜ਼ਿਲ੍ਹੇ ਚੋਂ ਹੀ ਤੇ ਕੈ ਜ਼ਿਲ੍ਹੇ ਲਈ ਬੈਠੇ ਆ ਇਹ, ਦੇਖ ਲਾ।
ਖਾਈ ਜਾਂਦਾ ਜੀ ਜ਼ਿਲ੍ਹੇ ਚੋਂ। ਹਾਂਜੀ ਹਾਂਜੀ, ਇਹ ਤਾਂ ਬਹੁਤ ਲੁੱਟਿਆ ਜੀ ਇਹਨਾਂ ਨੇ ਸਰ ਜੀ।
ਸੋ ਅਸੀਂ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜਨਾਬ, ਇੱਧਰਲੀਆਂ ਉੱਧਰਲੀਆਂ ਛੱਡ ਕੇ ਹਰਿਆਣਾ ਫੇਰ ਜਿੱਤ ਲਿਓ। ਆਹ ਤੇਰੇ ਉਹ ਪੰਜਾਬ ਦੇ ਮਜ਼ਦੂਰ ਨੇ ਜਿਹੜੇ ਵਿਚਾਰੇ ਦਿਨ ਰਾਤ ਇੱਕ ਕੀਤਾ ਤੁਹਾਡੇ ਮਗਰ। ਇਹਨਾਂ ਨੇ ਵੋਟਾਂ ਪਾ ਕੇ ਤੁਹਾਡੇ ਬਾਨਵੇਂ ਬੰਦੇ ਜਿਤਾਏ ਸੀ। ਕੋਈ ਇਹਨਾਂ ਨੇ ਪਰਵਾਹ ਨਹੀਂ ਕੀਤੀ। ਬਹੁਤ ਇਹਨਾਂ ਨੂੰ ਲਾਲਚ ਵੀ ਉਦੋਂ ਆਏ, ਬਹੁਤ ਤਰ੍ਹਾਂ ਦੀਆਂ ਗੱਲਾਂ ਇਹਨਾਂ ਨੇ ਸਾਹਮਣੇ ਰੱਖੀਆਂ ਗਈਆਂ, ਪਰ ਸਾਰੇ ਇਹ ਇੱਕ ਮੋਰੀ ਲੰਘ ਗਏ ਸੀ। ਅੱਜ ਇਹਨਾਂ ਦੀ ਆਵਾਜ਼ ਸੁਣਨ ਵਾਲਾ ਕੋਈ ਬੰਦਾ ਨਹੀਂ। ਤਿੰਨ ਸਾਲ ਹੋ ਗਏ ਤੇਰੇ ਚੁਟਕਲੇ ਸੁਣਦਿਆਂ ਨੂੰ, ਤੇਰੇ ਗੱਪ ਸੁਣਦਿਆਂ ਨੂੰ, ਤੇਰੀਆਂ ਕਹਾਣੀਆਂ ਸੁਣਦਿਆਂ ਨੂੰ। ਇਹਨਾਂ ਦੀ ਸਾਰ ਲੈ ਲਾ। ਇਹ ਕੋਡੇ ਹੋ ਗਏ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਦੇ, ਪਿਓ ਦਾਦਿਆਂ ਤੋਂ ਲੈ ਕੇ ਅੱਜ ਦੀ ਤੀਜੀ ਚੌਥੀ ਪੀੜ੍ਹੀ ਇਸ ਕੰਮ 'ਚ ਲੰਘ ਚੱਲੀ ਆ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ, ਲਗਾਤਾਰ ਲੁੱਟ ਐਂ ਹੁੰਦੀ ਆ ਰਹੀ ਹੈ। ਸੋ ਉਮੀਦ ਸੀਗੀ ਤੁਹਾਡੇ ਕੋਲੋਂ, ਤੁਸੀਂ ਉਦੋਂ ਸਾਰਿਆਂ ਨੂੰ ਗਏ ਗੁਜ਼ਰੇ ਆ। ਆ ਸਾਰੇ ਤੇਰੇ ਐਮਐਲਏ ਤੇਰੇ ਸਾਰੇ ਐਮਐਲਏ ਹਿੱਸਾ ਲੈਂਦੇ ਆ ਠੇਕੇਦਾਰਾਂ ਤੋਂ। ਵਿੱਚੇ ਤੇਰੇ ਮੰਤਰੀ, ਜਿਵੇਂ ਦੱਸਿਆ ਉਹਨਾਂ ਨੇ ਕਿ ਕਟਾਰੂ ਚੱਕ ਨੇ ਠੇਕੇਦਾਰਾਂ ਨਾਲ ਕਰਕੇ ਗੱਲ, ਸਾਰਾ ਜਿਹੜਾ ਹਿੱਸਾ ਪੱਤੀ ਉਹਨਾਂ ਨਾਲ ਕਰ ਲਈ, ਇਹ ਉੱਥੇ ਦੇ ਉੱਥੇ ਵਿਚਾਰੇ ਧੱਕਤੇ। ਸੋ ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਮਸਲੇ ਦਾ ਹੱਲ ਨਾ ਹੋਇਆ, ਮੈਂ ਪੰਜਾਬ ਦੀਆਂ ਮਜ਼ਦੂਰਾਂ ਦੀਆਂ ਯੂਨੀਅਨਾਂ ਨੂੰ, ਕਿਸਾਨਾਂ ਦੀਆਂ ਯੂਨੀਅਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜੋ, ਇਹਨਾਂ ਦੀ ਬਾਂਹ ਫੜੋ। ਵੱਡੇ ਪੱਧਰ ਦੇ ਉੱਤੇ ਪੰਜਾਬ 'ਚ ਅੰਦੋਲਨ ਛੇੜਿਆ ਜਾਵੇ ਵੀ ਇਹਨਾਂ ਮਜ਼ਦੂਰਾਂ ਨੂੰ ਇਹਨਾਂ ਦਾ ਬਣਦਾ ਹੱਕ ਹੈ ਜਿਹੜਾ ਉਹ ਮਿਲਣਾ ਚਾਹੀਦਾ। ਤੇ ਨਹੀਂ ਅਸੀਂ ਭਰਾਵੋ ਤਕੜੇ ਰਹੋ, ਮੈਂ ਤੁਹਾਡੇ ਨਾਲ ਆ। ਤੇ ਆਪਾਂ ਫਿਰ ਇਹਨਾਂ ਨੂੰ ਇੱਥੇ ਨਹੀਂ ਇਹ ਨਹੀਂ ਹੋਊਗਾ ਵੀ ਠੇਕੇਦਾਰ ਆ ਕੇ ਇੱਥੇ ਕੋਈ ਮਾਲ ਚੱਕ ਕੇ ਲੈ ਜੂ, ਕੋਈ ਹੋਰ ਕਰ।